ਤਿਆਰੀਆਂ ਦੇਖ ਸਕਦੇ ਹੋ, ਅਗਰਵਾਲ ਸਭਾ ਨਾਭਾ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ ਪੂਰੇ ਜੋਰਾਂ ਸ਼ੋਰਾਂ ਤੇ। ਰਾਤ ਦਾ ਟਾਈਮ ਹੈ, ਲਾਈਟਾਂ ਜਗ ਚੁੱਕੀਆਂ, ਕੁਰਸੀਆਂ ਲੱਗ ਚੁੱਕੀਆਂ, ਸਟੇਜ ਬਣ ਚੁੱਕੀ ਹੈ। ਤੁਸੀਂ ਉੱਧਰ ਵੀ ਦੇਖ ਸਕਦੇ ਹੋ, ਉੱਧਰ ਵੀ ਦੇਖ ਸਕਦੇ ਹੋ, ਦੂਰ ਤੱਕ VIP ਚੇਅਰਾਂ ਲੱਗ ਗਈਆਂ ਵੱਡੀਆਂ, ਦੇਖ ਸਕਦੇ ਹੋ ਸਾਰੀਆਂ। ਮਾਨ ਸਾਹਿਬ, ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਆਪਣਾ ਅਗਰਸੈਨ ਪਾਰਕ ਨੂੰ ਲੈ ਕੇ, ਜੋ ਇਹ ਪ੍ਰੋਗਰਾਮ ਹੋ ਰਿਹਾ ਅਗਰਵਾਲ ਸਭਾ ਦੇ ਵਿੱਚ?
ਜੀ, 25 ਮਈ ਨੂੰ ਦਿਨ ਐਤਵਾਰ ਅਗਰਵਾਲ ਸਭਾ ਪਟਿਆਲਾ ਗੇਟ ਨਾਭਾ ਦੇ ਵਿੱਚ ਬਹੁਤ ਹੀ ਇੱਕ ਸ਼ਾਨਦਾਰ ਜਿਹੜਾ ਸਮਾਗਮ ਹੋ ਰਿਹਾ, ਜਿਹਦੇ ਵਿੱਚ ਮਹਾਰਾਜਾ ਅਗਰਸੈਨ ਪਾਰਕ ਦੇ ਵਿੱਚ ਇੱਕ ਸਮਾਰਕ ਜਿਹੜਾ ਜੀ ਉਹ ਬਣਾਇਆ ਜਾ ਰਿਹਾ। ਉਹਦਾ ਉਦਘਾਟਨ ਜਿਹੜਾ ਜੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਔਰ ਤਿੰਨ ਵਾਰ ਰਹੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਕਰਨ ਵਾਸਤੇ ਪਹੁੰਚ ਰਹੇ ਆ ਤੇ ਉਹਦੀਆਂ ਤਿਆਰੀਆਂ ਜਿਹੜੀਆਂ ਸਾਡੀਆਂ ਲਗਭਗ ਮੁਕੰਮਲ ਨੇ ਜੀ। ਤੇ ਸੰਗਤ ਦੇ ਬੈਠਣ ਵਾਸਤੇ ਬਹੁਤ ਹੀ ਅੱਛਾ ਪ੍ਰਬੰਧ ਕੀਤਾ ਅਸੀਂ, ਕਿਉਂਕਿ ਗਰਮੀ ਦਾ ਸਮਾਂ ਜੀ, ਪ੍ਰੋਪਰ ਕੂਲਰ, AC, ਅਸੀਂ ਸਾਰਾ ਪ੍ਰਬੰਧ ਕੀਤਾ, ਲੰਗਰ ਦਾ ਪ੍ਰਬੰਧ ਕੀਤਾ, ਚਾਹ ਪਾਣੀ ਦਾ ਪ੍ਰਬੰਧ ਕੀਤਾ। ਮੈਂ ਸਭ ਨੂੰ ਬੇਨਤੀ ਕਰਦਾ ਕਿ ਨਾਭਾ ਲਈ ਇਤਿਹਾਸਕ ਪਲ ਜਿਹੜਾ ਜੀ ਆਇਆ। ਕਦੇ ਕੋਈ ਚੀਫ ਮਿਨਿਸਟਰ ਜਿਹੜਾ ਹੈ ਜੀ ਜਾਂ ਕਦੇ ਵੀ ਕੋਈ ਵੱਡਾ ਲੀਡਰ ਜਿਹੜਾ ਨਾਭਾ ਦੇ ਵਿੱਚ ਜਿਹੜਾ ਨਹੀਂ ਆਇਆ ਇਸ ਕੰਮ ਲਈ। ਔਰ ਇਹ ਜਿਹੜੀ ਅਗਰਵਾਲ ਸਭਾ ਜਿਹੜੀ ਹੈ, ਸਾਡੇ ਭਰਾ ਜਿਹੜੇ ਕਿ ਕਾਰੋਬਾਰ ਦੇ ਵਿੱਚ ਬਹੁਤ ਨਾਮੀ ਨੇ, ਜਿਨ੍ਹਾਂ ਨੇ ਅੱਛਾ ਨਾਮ ਕਮਾਇਆ, ਔਰ ਉਹ ਸਾਰੇ ਮਿਲ ਕੇ ਇੱਕ ਕੋਸ਼ਿਸ਼ ਕਰ ਰਹੇ ਆ ਔਰ ਤੁਹਾਡਾ ਸਭ ਦਾ ਆਸ਼ੀਰਵਾਦ ਚਾਹੀਦਾ। ਮੈਂ ਬੇਨਤੀ ਕਰਦਾ ਕਿ ਤੁਸੀਂ ਪਰਿਵਾਰ ਸਮੇਤ 25 ਤਾਰੀਖ ਨੂੰ 10:30 ਵਜੇ ਜਿਹੜਾ ਜੀ ਮਹਾਰਾਜਾ ਅਗਰਸੈਨ ਪਾਰਕ ਦੇ ਵਿੱਚ ਪਹੁੰਚੋ, ਤਾਂ ਕਿ ਇਹ ਇਤਿਹਾਸਕ ਜਿਹੜਾ ਅਧਿਆਤਮਿਕ ਪ੍ਰੋਗਰਾਮ ਹੋ ਰਿਹਾ, ਉਹਦੇ ਵਿੱਚ ਤੁਸੀਂ ਉਹਦਾ ਹਿੱਸਾ ਬਣੋ।
ਮਾਨ ਸਾਹਿਬ, ਇਤਿਹਾਸਕ ਇਹ ਵੀ ਹੋ ਜਾਂਦਾ ਹੈ ਵੀ ਇੱਕ ਸਾਬਕਾ ਮੁੱਖ ਮੰਤਰੀ, ਇੱਕ ਮੌਜੂਦਾ ਮੁੱਖ ਮੰਤਰੀ ਵੀ ਦੋ ਪਹੁੰਚ ਰਹੇ ਨਾਭੇ ਦੇ ਵਿੱਚ ਪਹਿਲੀ ਵਾਰ।
ਮੈਂ ਤੇ ਪਹਿਲਾਂ ਹੀ ਕਿਹਾ ਜੀ, ਇਸ ਦਾ ਜ਼ਿਕਰ ਕੀਤਾ, ਮੈਂ ਪ੍ਰੋਪਰ ਹਿਸਟਰੀ ਕੱਢੀ ਪੁਰਾਣੀ ਕਿ ਸ਼ਾਇਦ ਕੋਈ ਚੀਫ ਮਿਨਿਸਟਰ ਆਇਆ ਹੋਵੇ ਜਾਂ ਕੋਈ ਮਿਨਿਸਟਰ ਆਇਆ ਹੋਵੇ, ਤਾਂ ਉਹਦੇ ਵਿੱਚ ਜਿਹੜਾ ਜੀ ਇਹ ਪਤਾ ਲੱਗਿਆ ਕਿ ਕਦੇ ਵੀ ਇਹ ਨਾਭੇ ਦੀ ਧਰਤੀ ਦੇ ਉੱਪਰ ਕਦੇ ਵੀ ਮੌਜੂਦਾ ਚੀਫ ਮਿਨਿਸਟਰ, ਸਾਬਕਾ ਚੀਫ ਮਿਨਿਸਟਰ ਜਾਂ ਇਸ ਪੱਧਰ ਦਾ ਸਮਾਗਮ ਜਿਹੜਾ ਉਹ ਨਹੀਂ ਹੋਇਆ।
ਓਮ ਪ੍ਰਕਾਸ਼ ਜੀ, ਨਮਸਕਾਰ ਜੀ।
ਨਮਸਕਾਰ।
ਸਰ, ਜਿਹੜੀ ਅਗਰਸੈਨ ਪਾਰਕ ਦੇ ਵਿੱਚ ਨਾਭਾ ਆਪਾਂ ਖੜੇ ਆ ਸਭਾ ਦੇ ਵਿੱਚ, ਕਿਸ ਚੀਜ਼ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਜੀ?
ਅਗਰਵਾਲ ਸਭਾ ਨਾਭਾ ਵੱਲੋਂ ਮਹਾਰਾਜਾ ਅਗਰਸੈਨ ਜੀ ਦੀ ਜੋ ਸਮਾਰਕ ਹੈ, ਉਸ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ, ਜਿਸ ਨੂੰ ਰੱਖਣ ਦੇ ਲਈ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸੁਪਰੀਮੋ ਆਮ ਆਦਮੀ ਪਾਰਟੀ, ਤੇ ਉਹਨਾਂ ਦੇ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਤੇ ਸਾਡੇ ਸਮਾਜ ਦੇ ਮੰਤਰੀ ਸ਼੍ਰੀ ਬਰਿੰਦਰ ਗੋਇਲ ਜੀ ਤੇ ਸਾਡੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਆ ਰਹੇ ਨੇ।
ਤੇ ਕਿੱਡੀ ਕੁ ਹਾਈ ਲੈਵਲ ਤੇ ਤਿਆਰੀ ਚੱਲ ਰਹੀ ਹੈ?
ਸਾਡੇ ਵੱਲੋਂ ਬਹੁਤ ਵੱਡੇ ਲੈਵਲ ਤੇ ਤਿਆਰੀ ਚੱਲ ਰਹੀ ਹੈ ਜੀ, ਕਿਉਂਕਿ ਜਿਸ ਵਿੱਚ ਕੇਜਰੀਵਾਲ ਸਾਹਿਬ ਵੱਲੋਂ ਸਪੈਸ਼ਲ ਹੁਕਮ ਕੀਤਾ ਗਿਆ ਸੀ ਕਿ ਅਗਰਵਾਲ ਸਭਾ ਪੂਰੇ ਪੰਜਾਬ ਦੇ ਡੈਲੀਗੇਟ ਬੁਲਾਏ ਜਾਣ। ਪੂਰੇ ਪੰਜਾਬ ਦੇ ਵਿੱਚ ਸਾਡਾ ਸੰਪਰਕ ਕੀਤਾ ਗਿਆ, ਪੂਰੇ ਪੰਜਾਬ ਦੇ ਵਿੱਚ ਹੀ ਇਨਵੀਟੇਸ਼ਨ ਭੇਜੀ ਗਈ ਹੈ।
ਠੀਕ ਹੈ ਜੀ।
ਪੂਰੇ ਪੰਜਾਬ ਚੋਂ ਹੀ ਸਾਡੇ ਅਗਰਵਾਲ ਸਮਾਜ ਦੇ ਮੋਢੀ ਫੰਕਸ਼ਨ 'ਚ ਪਰਸੋਂ ਸ਼ਿਰਕਤ ਕਰਨਗੇ।
ਕਿੰਨੇ ਕੁ ਲੱਗਦਾ ਵੀ ਕਿੰਨਾ ਕੁ ਇਕੱਠ ਹੋਊ?
ਸਾਡੇ ਵੱਲੋਂ 1500 ਤੋਂ 2000 ਬੰਦੇ ਦੇ ਆਉਣ ਦੀ ਸੰਭਾਵਨਾ ਹੈ ਜੀ। ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਤਿਆਰੀ ਆਰੰਭੀ ਹੋਈ ਹੈ।
ਠੀਕ ਹੈ ਜੀ। ਹਾਂਜੀ। ਤੇ ਕੀ ਕੀ ਅਰੇਂਜਮੈਂਟ ਨੇ, ਜਿਵੇਂ ਇੰਨੀ ਦੁਨੀਆ ਨੇ ਪਹੁੰਚਣਾ, ਲੋਕਾਂ ਨੇ ਪਹੁੰਚਣਾ, ਸਮਾਜ ਨੇ ਪਹੁੰਚਣਾ, ਹੋਰ ਵੀ ਦੁਨੀਆ ਪਹੁੰਚੂਗੀ, ਹੈ ਨਾ ਜੀ, ਤੇ ਕੀ ਕੀ ਤਿਆਰੀ ਹੈ ਉਹਨਾਂ ਲਈ?
ਸਾਡੇ ਵੱਲੋਂ ਸਭ ਤੋਂ ਵੱਡੀ ਗੱਲ ਹੁੰਦੀ ਹੈ ਜੀ ਪਾਰਕਿੰਗ ਦੀ ਤਿਆਰੀ ਦੀ, ਜੋ ਕਿ ਸਾਡੇ ਬਿਲਕੁਲ ਨਜ਼ਦੀਕ ਕਾਲਜ ਗਰਾਊਂਡ ਹੈ।
ਠੀਕ ਹੈ ਜੀ। ਠੀਕ ਹੈ ਜੀ।
ਕਾਲਜ ਗਰਾਊਂਡ ਦੇ ਵਿੱਚ ਸਾਰੀ ਪਬਲਿਕ ਦੀ ਪਾਰਕਿੰਗ ਕੀਤੀ ਜਾਵੇਗੀ।
ਠੀਕ ਹੈ ਜੀ।
ਕਾਲਜ ਗਰਾਊਂਡ ਤੋਂ ਹੀ ਪਬਲਿਕ ਤੁਰ ਕੇ ਪੰਡਾਲ ਦੇ ਵਿੱਚ ਹਾਜ਼ਰ ਹੋਵੇਗੀ।
ਠੀਕ ਹੈ ਜੀ।
ਤੇ ਜੋ ਵੀਆਈਪੀ ਹੈ ਪਾਰਕਿੰਗ, ਉਹ ਸਾਡੇ ਨਾਲ ਹੀ ਰੋਟਰੀ ਕਲੱਬ ਹੈ, ਰੋਟਰੀ ਕਲੱਬ ਦੇ ਵਿੱਚ ਕੀਤੀ ਜਾਣੀ ਹੈ।
ਠੀਕ ਹੈ।
ਤੇ ਉਹਨਾਂ ਦੇ ਨਾਲ ਆਂਦਿਆਂ ਲਈ ਸਭ ਲਈ ਪਾਣੀ, ਜਲ ਜੀਰਾ, ਚਾਹ ਦਾ ਪੂਰਾ ਪ੍ਰਬੰਧ ਹੈ। ਫੰਕਸ਼ਨ ਤੋਂ ਬਾਅਦ ਸਾਰਿਆਂ ਲਈ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ।
ਠੀਕ ਹੈ। ਠੀਕ।